ਇਹ ਕੰਮ ਪਿੰਡਾਂ 'ਚ ਬੰਦ ਕਿਉਂ ਨਹੀਂ ਹੋ ਰਿਹਾ?
ਅ, ਪਿੰਡਾਂ 'ਚ ਬੰਦ ਤਾਂ ਹੋਵੇ ਜੇਕਰ ਮਤਲਬ ਸਰਕਾਰਾਂ ਨਾ ਵਿਕਾਉਣ ਜਾਂ ਮੀਡੀਆ ਮਤਲਬ ਆਪਣਾ ਜਿਸ ਤਰ੍ਹਾਂ ਪਿੰਡਾਂ ਵਿੱਚ ਚੌਂਕੀ ਹੈ, ਇਹ ਚੌਂਕੀ ਵਾਲੇ ਹੀ ਵਿਕਾਉਂਦੇ ਆ ਸ਼ਰਾਬਾਂ, ਹਿੱਸਾ ਲੈਂਦੇ ਆ ਉਹਨਾਂ ਕੋਲੋਂ, ਮਹੀਨਾ ਲੈਂਦੇ ਆ। ਔਰ ਮੈਂ ਬਹੁਤ ਵਾਰ, ਸ਼ਾਇਦ ਲੱਖ ਵਾਰ ਸ਼ਾਇਦ ਉਹਨਾਂ ਨੂੰ ਕਿਹਾ ਕਿ ਅ, ਪਿੰਡ ਵਿੱਚ ਸ਼ਰਾਬ ਬੰਦ ਕਰੋ, ਸ਼ਰਾਬ ਨਹੀਂ ਵਿਕਣੀ ਚਾਹੀਦੀ, ਔਰ ਮੇਰੇ ਹੀ ਇਹ ਖਿਲਾਫ ਬੋਲਦੇ ਰਹੀਆਂ ਵਾਂ ਵੀ ਅਸੀਂ ਵੇਚਾਂਗੇ, ਸਾਡੇ ਪਿੱਛੇ ਸਪੋਰਟ ਆ। ਤੇ ਸਪੋ ਇਹ ਚੌਂਕੀ ਦੀ ਨਹੀਂ, ਇਹ ਜੋ- ਜੋ ਸ਼ਰਾਬ ਕਰਕੇ ਫੜੀਆਂ ਗਈਆਂ ਲੇਡੀਜ਼।
ਤੁਸੀਂ ਪੁਲਿਸ ਚੌਕੀ ਦੀ ਗੱਲ ਕਰ ਰਹੇ ਹੋ? ਹਾਂ, ਨਹੀਂ, ਚੌਕੀ ਮਤਲਬ?
ਚੌਂਕੀ ਵਾਲੇ ਕਹਿੰਦੇ ਕਿ ਵਿੱਚੋਂ ਮਹੀਨਾ ਲੈਂਦੇ ਆ, ਅਸੀਂ ਇਹਨਾਂ ਨੂੰ ਮਹੀਨਾ, ਪ੍ਰੋਪਰ ਮਹੀਨਾ ਦੇ ਰਹੇ ਹਾਂ।
ਮਹੀਨਾ ਕਿਹਨਾਂ ਨੂੰ ਦਿੰਦੇ ਨੇ?
ਚੌਂਕੀ ਵਾਲਿਆਂ ਨੂੰ।
ਪੁਲਿਸ ਚੌਕੀ। ਵੋਟਾਂ ਜਦੋਂ ਵੋਟਾਂ ਵੇਲੇ ਵੀ ਸ਼ਰਾਬ ਪਿਲਾਈ ਜਾਂਦੀ ਹੈ ਪਿੰਡਾਂ 'ਚ, ਇਕੱਲੇ ਤੁਹਾਡੇ ਪਿੰਡ ਦੀ ਨਹੀਂ, ਮੈਂ ਪੁੱਛ ਰਿਹਾ ਤੁਹਾਨੂੰ।
ਹਾਂਜੀ, ਬਿਲਕੁਲ ਜੀ, ਵੋਟਾਂ ਪੈਂਦੀਆਂ ਹੀ ਪਿੰਡਾਂ 'ਚ ਤਾਂ ਵਾ ਸ਼ਰਾਬ ਕਰਕੇ, ਸ਼ਰਾਬ ਕਰਕੇ ਵੋਟਾਂ ਪੈਂਦੀਆਂ। ਜਿਹੜਾ ਸ਼ਰਾਬ ਨਹੀਂ ਪੈਂਦਾ ਉਹਨੂੰ ਤਾਂ ਵੋਟ ਹੀ ਨਹੀਂ ਪੈਂਦੀ ਕੋਈ। ਮੈਂ ਕਹਿ ਰਹੀ ਹਾਂ ਕਿ ਸਰਪੰਚਾਂ ਨੂੰ ਪੁੱਛਿਆ ਜਾਵੇ ਕਿ ਤੁਹਾਡੇ ਜਦੋਂ ਟਾਈਮ ਵਿੱਚ ਵਿਕਦੀ ਸੀ, ਤੁਸੀਂ ਕਿਉਂ ਨਹੀਂ ਬੰਦ ਕੀਤੀ? ਉਹ ਮੈਂਬਰ ਜੋ ਪਿੰਡ ਦੇ ਬਣੇ ਉਹਨਾਂ ਨੂੰ ਪੁੱਛਿਆ ਜਾਵੇ, ਜਿਹੜੇ ਹੁਣ ਵਾਲੇ ਆ, ਉਹਨਾਂ ਨਾਲ ਤੁਸੀਂ ਸੰਪਰਕ ਕਰੋ ਵੀ ਤੁਸੀਂ ਇਹ ਕਦੇ ਮੇਨ ਮੁੱਦਾ ਅ, ਆਪਣੇ ਵੋਟਾਂ ਦੇ ਵਿੱਚ ਕਦੇ ਰੱਖਿਆ ਕਿ ਮੈਂ ਸਰਪੰਚ ਬਣੂੰਗਾ ਤੇ ਮੈਂ ਪਿੰਡ 'ਚੋਂ ਸ਼ਰਾਬ ਬੰਦ ਕਰੂੰਗਾ?